ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਇਸ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਹੈ ਉਨੱਤੀ ਜੁਲਾਈ ਤੇ ਮੈਂ ਇਸ ਟਾਈਮ ਜਾ ਰਿਹਾ ਸਸਪੋਲ। ਸਸਪੋਲ ਸੱਚ ਜਾ ਨਹੀਂ ਰਿਹਾ, ਮੈਂ ਸਸਪੋਲ ਫਿਰਦਾ ਜੀ। ਅਲਚੀ ਰੁਕੇ ਸੀਗੇ, ਅਲਚੀ ਤੋਂ ਮੈਂ ਸਸਪੋਲ ਆ ਗਿਆ ਤੇ ਇਸ ਰਾਹ ਦੀ ਮੈਂ ਵੀਡੀਓ ਤਾਂ ਕਰਕੇ ਨਹੀਂ ਬਣਾਈ ਕਿਉਂਕਿ ਜਿਹੜੇ ਰਾਹ ਮੈਂ ਕੱਲ੍ਹ ਗਿਆ ਸੀ, ਅੱਜ ਮੈਂ ਉਸੇ ਰਾਹ ਹੀ ਵਾਪਸ ਆਇਆ। ਇੱਥੋਂ ਅਲਚੀ ਛੇ ਸੱਤ ਕਿਲੋਮੀਟਰ ਬਾਟ ਆ। ਅੱਜ ਆਪਾਂ ਪਹੁੰਚਾਂਗੇ ਨਿੰਮੂ, ਜਿੱਥੇ ਜੰਸਕਾਰ ਤੇ ਸਿੰਧ ਦਰਿਆ ਦਾ ਸੰਗਮ ਹੁੰਦਾ ਤੇ ਉਹਦੇ ਨਾਲ ਹੀ ਅੱਗੇ ਪੱਥਰ ਸਾਹਿਬ ਗੁਰਦੁਆਰਾ। ਜੇ ਸਮਾਂ ਰਹਿੰਦੇ ਪਹੁੰਚੇ ਗਏ ਤਾਂ ਆਪਾਂ ਪੱਥਰ ਸਾਹਿਬ ਵੀ ਪਹੁੰਚ ਜਾਂਗੇ, ਨਹੀਂ ਅੱਜ ਨਿੰਮੂ ਜਾਂ ਕਿਤੇ ਨਾ ਕਿਤੇ ਬਾਸਗੋ ਉੱਥੇ ਰੁਕਾਂਗੇ ਤੇ ਕੱਲ੍ਹ ਨੂੰ ਗੁਰਦੁਆਰਾ ਸਾਹਿਬ ਪਹੁੰਚ ਜਾਂਗੇ। Leh ladakh ਦਾ ਮੇਰਾ ਇਹ ਪੂਰਾ ਸਫ਼ਰ ਦੇਖਣ ਦੇ ਲਈ, ਪੈਦਲ ਸਫ਼ਰ ਦੇਖਣ ਦੇ ਲਈ ਮੇਰਾ ਚੈਨਲ ਸਬਸਕ੍ਰਾਈਬ ਕਰ ਦਿਓ, ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ। ਜਿਹੜੇ ਸੱਜਣ ਅੱਜ ਪਹਿਲੇ ਦਿਨ ਇਹ ਵਲੌਗ ਦੇਖ ਰਹੇ ਆ, ਉਹਨਾਂ ਦੀ ਜਾਣਕਾਰੀ ਲਈ ਦੱਸਦੀ ਹਾਂ ਕਿ ਮੈਂ ਇਹ ਸਾਰਾ ਸਫ਼ਰ ਪੈਦਲ ਕਰ ਰਿਹਾ। ਮੈਂ ਮਨਾਲੀ ਤੋਂ ਸ਼ੁਰੂ ਕੀਤਾ ਸੀਗਾ ਤੇ ਲੇਹ ਪਹੁੰਚਣ ਵਾਲਾ ਹੋ ਗਿਆ। ਹੁਣ ਮੈਂ ਇਸ ਟਾਈਮ ਹੈਗਾ ਸਸਪੋਲ ਤੇ ਅੱਜ ਆਪਣਾ ਸਾਰਾ ਸਫ਼ਰ ਮੇਨ ਹਾਈਵੇ ਤੇ ਹੀ ਆ ਤੇ ਪਹੁੰਚਦੇ ਹਾਂ ਹੌਲੀ ਹੌਲੀ, ਆਪਾਂ ਕੱਲ੍ਹ ਤੱਕ ਪਰਸੋਂ ਤੱਕ ਲੇਹ ਪਹੁੰਚ ਜਾਂਗੇ। ਹੁਣ ਆਪਾਂ ਜਾ ਰਹੇ ਹਾਂ ਲੇਹ ਸ਼੍ਰੀਨਗਰ ਨੈਸ਼ਨਲ ਹਾਈਵੇ ਇੱਕ। ਲੇਹ ਇੱਥੋਂ ਰਹਿ ਗਿਆ ਪੰਜਾਹ ਕਿਲੋਮੀਟਰ ਵਾਟ। ਕੱਲ੍ਹ ਨੂੰ ਆਪਾਂ ਲੇਹ ਪਹੁੰਚ ਜਾਂਗੇ। ਤੇ ਇਧਰਲੇ ਪਾਸੇ ਵੀ ਉਹੀ ਰੁੱਖ, ਮਲਚਿੰਗ ਤੇ ਖੁਰਮਾਨੀ। ਆਪਾਂ ਪਿੰਡ 'ਚ ਲੰਘ ਜਾਈਏ, ਉਸ ਤੋਂ ਗਾਂਹ ਫਿਰ ਆਪਾਂ ਨੂੰ ਆਲਾ ਦੁਆਲਾ ਦੇਖਣ ਨੂੰ ਸੋਹਣਾ ਮਿਲੂਗਾ। ਹੁਣ ਤਾਂ ਬਾਜ਼ਾਰ 'ਚ ਫਿਰਦੇ ਆਪਾਂ। ਨਿੰਮੂ ਹੈਗਾ ਇੱਥੋਂ ਜੀ ਚੌਵੀ ਕਿਲੋਮੀਟਰ ਬਾਅਦ ਤੇ ਆਪਾਂ ਆਹ ਪਹਾੜੀ ਪਾਰ ਕਰਨੀ ਆ ਸਾਹਮਣੇ ਵਾਲੀ। ਸੜਕਾਂ ਦੇ ਉੱਤੇ ਸ਼ਾਂਤੀ ਸਤੂਪੇ ਬਣੇ ਹੋਏ ਆ ਤੇ ਇਹਨਾਂ ਦੇ ਨਾਲ ਦੀ ਰਾਹ ਕੱਟੇ ਹੋਏ ਆ, ਜਿਵੇਂ ਇੱਧਰੋਂ ਨਿਕਲਿਆ ਹੋਇਆ ਸਾਹਮਣੇ ਆਲਾ ਰਾਹ। ਜੇ ਤੁਸੀਂ ਪਰਿਕਰਮਾ ਕਰਨੀ ਤੁਹਾਡੀ ਸ਼ਰਧਾ ਤਾਂ ਉਹ ਉੱਪਰ ਵਾਲੇ ਰਾਹ ਹੋ ਜਾਓ, ਉੱਥੋਂ ਉੱਤੋਂ ਦੀ ਘੁੰਮ ਕੇ ਆ ਕੇ ਫਿਰ ਇਸੇ ਰਾਹ ਤੇ ਆ ਜਾਓ। ਜੇ ਤੁਸੀਂ ਨਹੀਂ, ਤੁਹਾਡੇ ਕੋਲ ਸਮਾਂ ਹੈਗਾ, ਨਹੀਂ ਤੁਸੀਂ ਪਰਿਕਰਮਾ ਕਰਨੀ ਤਾਂ ਫਿਰ ਸਿੱਧਾ ਹਾਈਵੇ ਤੇ ਲੰਘ ਜਾਓ। ਅੱਜ ਆਪਣਾ ਸਾਰਾ ਸਫ਼ਰ ਇਹਨਾਂ ਪਹਾੜਾਂ 'ਚ ਹੀ ਆ, ਬਸ ਇੰਨਾ ਕਿ ਅੱਜ ਟਰੈਕ ਨਹੀਂ ਕਰ ਰਹੇ, ਅੱਜ ਆਪਾਂ ਰੋਡ ਤੇ ਆ। ਸੜਕ ਤੇ ਹੋਣ ਕਰਕੇ ਰੌਣਕ ਲੱਗੀ ਹੋਈ ਆ, ਲੋਕ ਲੰਘੀ ਟੱਪੀ ਜਾਂਦੇ ਆ।
ਲੇਹ ਦੇ ਲੈਂਡਸਕੇਪ ਨੇ ਬਈ, ਇਹ ਬਹੁਤ ਸੋਹਣੇ ਪਹਾੜ ਨੇ। ਤੇ ਆਪਾਂ ਨੂੰ ਬਾਸਗੋ ਪੈਣਾ ਪਿੰਡ, ਬਾਸਗੋ ਤੱਕ ਇਹ ਵਿਹਲਾ ਹੀ ਆ ਸਾਰਾ। ਬਾਸਗੋ ਤੋਂ ਬਾਅਦ ਨਿੰਮੂ ਆਊਗਾ ਤੇ ਫਿਰ ਗੁਰਦੁਆਰਾ ਪੱਥਰ ਸਾਹਿਬ, ਉੱਥੋਂ ਤੱਕ ਇਹ ਸਾਰਾ ਰਾਹ ਵਿਹਲਾ, ਪਹਾੜ ਬਹੁਤ ਦੂਰ ਦੂਰ ਨੇ। ਕੀਰੀ ਬੌਂਸਰਾਂ 'ਚ ਫਿਰਦੀ ਸੀ। ਆਪਾਂ ਨੀਵੇਂ ਜਾਈ ਜਾਣਾ ਹੁਣ, ਨੀਵੇਂ ਜਾਈ ਜਾਣਾ। ਲੇਹ ਸ਼ਹਿਰ ਮੈਨੂੰ ਲੱਗਦਾ ਗਿਆਰਾਂ ਸਾਢੇ ਗਿਆਰਾਂ ਹਜ਼ਾਰ ਫੁੱਟ ਦੀ ਉਚਾਈ ਤੇ ਆ, ਤੇ ਜਿਹੜੇ ਇਹਦੇ ਪਾਸ ਪੈਂਦੇ ਨੇ ਉਹ ਕੋਈ ਸੋਲਾਂ ਹਜ਼ਾਰ ਫੁੱਟ ਆ, ਕੋਈ ਚੌਦਾਂ ਹਜ਼ਾਰ ਆ, ਕੋਈ ਅਠਾਰਾਂ ਹਜ਼ਾਰ ਆ। ਸਾਰਿਆਂ ਉੱਚਿਆਂ ਪਾਸਾਂ ਦੇ ਵਿਚਾਲੇ ਘਿਰਿਆ ਹੋਇਆ ਸ਼ਹਿਰ ਆ ਲੇਹ। ਇੱਕ ਰੇਗਿਸਤਾਨ ਰਾਜਸਥਾਨ ਦਾ ਜਿਹੜਾ ਕਿ ਗਰਮ ਰੇਗਿਸਤਾਨ ਆ, ਜੈਸਲਮੇਰ ਵਾਲਾ ਇਲਾਕਾ, ਤੇ ਇੱਕ ਇਹ ਰੇਗਿਸਤਾਨ ਆ ਜਿਹੜਾ ਕਿ ਠੰਡਾ ਮਾਰੂਥਲ ਆ। ਦੋਨੇ ਰੇਗਿਸਤਾਨ ਆ। ਇੱਕ ਮਾਰੂਥਲ ਰਾਜਸਥਾਨ ਦੇ ਵਿੱਚ ਆ ਜਿਹੜਾ ਕਿ ਗਰਮ ਮਾਰੂਥਲ ਆ, ਇੱਕ ਇਹ ਵੀ ਮਾਰੂਥਲ ਆ, ਇਹ ਠੰਡਾ ਮਾਰੂਥਲ ਆ। ਰਾਜਸਥਾਨ ਵਾਲਾ ਬਹੁਤ ਨੀਵਾਂ, ਉਹ ਸਮੁੰਦਰ ਦੇ ਨੇੜੇ ਜਿਹੇ ਹੀ ਆ, ਕਿਉਂਕਿ ਗੁਜਰਾਤ ਦੀ ਹੱਦ ਸਮੁੰਦਰ ਨਾਲ ਲੱਗ ਜਾਂਦੀ ਹੈ ਤੇ ਰਾਜਸਥਾਨ ਗੁਜਰਾਤ ਦੇ ਨਾਲ ਜੇ ਆ। ਉਹ ਮੈਨੂੰ ਲੱਗਦਾ ਪੰਜਾਬ ਤੋਂ ਵੀ ਨੀਵਾਂ ਹੋਊਗਾ, ਤੇ ਇਹ ਸਭ ਤੋਂ ਉੱਚਾ, ਤਾਂ ਕਰਕੇ ਇਹ ਠੰਡਾ ਭਾਈ ਤੇ ਉਹ ਤੱਤਾ। ਪਹਿਲਾਂ ਆਪਾਂ ਥੋੜ੍ਹੀ ਜਿਹੀ ਚੜ੍ਹਾਈ ਚੜ੍ਹੇ ਸੀ ਤੇ ਹੁਣ ਕਦੋਂ ਉਤਰੀ ਜਾਂਦੇ ਆ, ਤਾਂ ਕਰਕੇ ਅੱਜ ਆਪਣੀ ਐਵਰੇਜ ਵਧੀ ਹੋਈ ਆ। ਆਪਾਂ ਹੋਰ ਤਿੰਨਾਂ ਚਾਰਾਂ ਘੰਟਿਆਂ ਦੇ ਵਿੱਚ ਮੈਨੂੰ ਲੱਗਦਾ ਵੀ ਨਿੰਮੂ ਪਹੁੰਚ ਜਾਂਗੇ। ਹੁਣ ਆਪਾਂ ਨੀਵੇਂ ਜਾਈ ਜਾਣਾ। ਲੇਹ ਦੇ ਗਾਚੀ ਰੰਗੇ ਪਹਾੜ। ਜਦੋਂ ਅਸੀਂ ਲੇਹ ਆਏ ਨਹੀਂ ਸੀਗੇ ਨਾ, ਮੈਂ ਲੇਹ ਨਹੀਂ ਆਇਆ ਸੀ ਪਹਿਲਾਂ, ਤੇ ਗੱਲਾਂ ਸੁਣਦਾ ਹੁੰਦਾ ਸੀਗਾ ਕਿ ਲੇਹ ਦੇ ਵਿੱਚ ਪਹਾੜ ਰੰਗ ਬਦਲਦੇ ਆ। ਉਦੋਂ ਐਂ ਲੱਗਦਾ ਹੁੰਦਾ ਸੀ ਕਿ ਸ਼ਾਇਦ ਪਹਾੜ ਪਹਾੜੀ ਰੰਗ ਬਦਲੀ ਜਾਂਦੇ ਆ, ਪਰ ਜਦੋਂ ਫਿਰ ਇੱਧਰ ਆਉਣ ਲੱਗੇ ਤਾਂ ਫਿਰ ਪਤਾ ਲੱਗਿਆ ਕਿ ਪਹਾੜ ਐਂ ਰੰਗ ਬਦਲਦੇ ਆ ਕਿ ਇੱਕ ਪਹਾੜ ਲਾਲ ਰੰਗ ਦਾ, ਇੱਕ ਖਾਕੀ ਰੰਗ ਦਾ, ਇੱਕ ਗੁਲਾਬੀ ਰੰਗ ਦਾ, ਕੋਈ ਕਾਲੇ ਰੰਗ ਦਾ, ਇਸ ਤਰ੍ਹਾਂ ਦੇ ਪਹਾੜ ਆ ਇੱਥੇ। ਹੁਣ ਵੀ ਮੇਰੀ ਅੱਖਾਂ ਦੇ ਸਾਹਮਣੇ ਚਾਰ ਰੰਗ ਦਿਸੀ ਜਾਂਦੇ ਨੇ ਮੈਨੂੰ ਪਹਾੜਾਂ ਦੇ। ਤੇ ਥੱਲੇ ਮੈਨੂੰ ਲੱਗਦਾ ਵੀ ਬਾਸਗੋ ਹੀ ਆ ਗਿਆ। ਉਹ ਵਾਹਵਾ ਨੀਵੇਂ ਜਾਣਾ ਅੱਜ, ਜਮਾਂ ਖੂਹ 'ਚ ਹੀ ਡਿੱਗਣਾ। ਜਿਵੇਂ ਜਿਵੇਂ ਆਪਾਂ ਲੇਹ ਸ਼ਹਿਰ ਦੇ ਨੇੜੇ ਹੋਈ ਜਾਂਦੇ ਆ, ਹੌਸਲਾ ਵਧੀ ਜਾਂਦਾ ਕਿ ਸਫ਼ਰ ਮੁਕੰਮਲ ਹੋਣ ਵਾਲਾ ਆਪਣਾ। ਮਨਾਲੀ ਤੋਂ ਲੇਹ ਆਉਣਾ ਹੀ ਇੱਕ ਵੱਡਾ ਚੈਲੰਜ ਸੀ। ਉਦੋਂ ਐਂ ਲੱਗਦਾ ਸੀਗਾ ਵੀ ਪਤਾ ਨਹੀਂ ਕਿੰਨੇ ਦਿਨ ਲੱਗਣਗੇ ਤੇ ਕਿਵੇਂ ਪਹੁੰਚਾਂਗੇ, ਪਰ ਇੱਕ ਤਰ੍ਹਾਂ ਨਾਲ ਹੁਣ ਆਪਾਂ ਪਹੁੰਚ ਹੀ ਗਏ ਹਾਂ। ਹੁਣ ਆਪਾਂ ਇੱਥੋਂ ਲੇਹ ਤੱਕ ਨੀਵੇਂ ਹੀ ਹੁੰਦੇ ਜਾਵਾਂਗੇ। ਇੱਥੋਂ ਨਿੰਮੂ ਤੋਂ ਦੋ ਰਾਹ ਜਾਣਗੇ। ਇੱਕ ਤਾਂ ਮੇਨ ਹਾਈਵੇ ਜਿਹੜਾ ਮੈਗਨੈਟਿਕ ਹਿੱਲ ਹੋ ਕੇ ਜਾਊਗਾ, ਉਧਰ ਦੀ ਆਪਾਂ ਨੂੰ ਵਾਟ ਪਊਗੀ ਜ਼ਿਆਦਾ, ਨੌ ਦਸ ਕਿਲੋਮੀਟਰ ਵਾਟ। ਜੇ ਆਪਾਂ ਮੈਗਨੈਟਿਕ ਹਿੱਲ ਛੱਡ ਕੇ ਸ਼ਾਰਟਕਟ ਹੋ ਜਾਂਗੇ ਤਾਂ ਫਿਰ ਆਪਾਂ ਆਰਾਮ ਨਾਲ ਹੀ ਅੱਜ ਪੱਥਰ ਸਾਹਿਬ ਗੁਰਦੁਆਰਾ ਸਾਹਿਬ ਪਹੁੰਚ ਸਕਦੇ ਹਾਂ। ਸੜਕ ਦੇ ਨਾਲ ਵਿਊ ਕਿੰਨਾ ਸੋਹਣਾ ਹੋ ਗਿਆ।
ਪਹੁੰਚ ਗਏ ਜੀ ਆਪਾਂ ਲਾਗਾ ਕੈਫੇ। ਹੁਣ ਇੱਥੇ ਕੁਝ ਚਾਹ ਪੀਏ ਤੇ ਫਿਰ ਵਾਟ ਨਿਬੇੜਦੇ ਹਾਂ ਹੌਲੀ ਹੌਲੀ। ਅੱਜ ਆਪਾਂ ਹਨੇਰਾ ਹੁੰਦੇ ਤੱਕ ਗੁਰਦੁਆਰਾ ਸਾਹਿਬ ਪਹੁੰਚ ਜਾਂਗੇ ਤੇ ਗੁਰਦੁਆਰਾ ਸਾਹਿਬ ਅੱਜ ਮੈਂ ਪਹੁੰਚਣਾ ਹੀ ਪਹੁੰਚਣਾ, ਮੈਂ ਮਿੱਥਿਆ ਹੋਇਆ। ਜੇ ਮਾੜਾ ਜਿਹਾ ਖਿੱਚ ਕੇ ਤੁਰਾਂਗੇ ਤਾਂ ਚਾਨਣੇ ਚਾਨਣੇ ਪਹੁੰਚ ਜਾਂਗੇ, ਨਹੀਂ ਘੰਟਾ ਲੇਟ ਪਹੁੰਚ ਜਾਂਗੇ। ਇਹ ਇਲਾਕਾ ਸਾਰਾ ਸੇਫ ਹੈ, ਇੱਥੇ ਡਰ ਕੋਈ ਨਹੀਂ ਹੈ ਕਿਸੇ ਕਿਸਮ ਦਾ, ਨਾ ਤਾਂ ਇੱਥੇ ਕੋਈ ਜੰਗਲੀ ਜਾਨਵਰ ਆ, ਨਾ ਇੱਥੇ ਕੋਈ ਲੁੱਟ ਖੋਹ ਆ। ਸੋ ਅੱਜ ਗੁਰਦੁਆਰਾ ਸਾਹਿਬ ਆਪਾਂ ਜਾਵਾਂਗੇ ਜਾਵਾਂਗੇ। ਇੱਕ ਡੇਢ ਦਾ ਸਮਾਂ ਹੋ ਗਿਆ। ਚਾਹ ਮੰਗਾਈ ਸੀਗੀ ਤੇ ਆਹ ਲਿਆਤੀ ਇਹਨਾਂ ਨੇ ਮੈਨੂੰ ਕਿੱਲੋ ਚਾਹ। ਕੱਪ ਵੇਖੋ ਕਿੱਡਾ ਵੱਡਾ ਯਾਰ, ਇੱਕੋ ਤੇਰਾ ਲੱਖ ਵਰਗਾ, ਬਾਕੀ ਮੋੜ ਕੇ ਪਤੀਲੀ ਵਿੱਚ ਪਾ ਲਾ। ਲੇਹ ਚੁਤਾਲੀ ਕਿਲੋਮੀਟਰ ਵਾਟ ਤੇ ਨਿੰਮੂ ਅੱਠ ਕਿਲੋਮੀਟਰ ਵਾਟ, ਮਤਲਬ ਗੁਰਦੁਆਰਾ ਸਾਹਿਬ ਰਹਿ ਗਿਆ ਇੱਥੋਂ ਆਪਾਂ ਨੂੰ ਬਾਰਾਂ ਪੰਦਰਾਂ ਕਿਲੋਮੀਟਰ ਵਾਟ, ਨਿੰਮੂ ਰਹਿ ਗਿਆ ਇੱਥੋਂ ਅੱਠ ਕਿਲੋਮੀਟਰ ਵਾਟ। ਤੇ ਹੁਣ ਤੁਸੀਂ ਸਕਰੀਨ ਤੇ ਦੇਖ ਰਹੇ ਹੋ ਬਾਸਗੋ ਪਿੰਡ, ਵਿਲੇਜ ਬਾਸਗੋ। ਇਹਦੀ ਸਮੁੰਦਰ ਤਲ ਤੋਂ ਉਚਾਈ ਹੈਗੀ ਦਸ ਹਜ਼ਾਰ ਅੱਠ ਸੌ ਇੱਕ ਫੁੱਟ ਤੇ ਲੇਹ ਦੀ ਗਿਆਰਾਂ ਹਜ਼ਾਰ ਕੁਛ ਸੌ ਆ, ਮਿਲਣ ਗਿਆਰਾਂ ਹਜ਼ਾਰ ਚਾਰ ਸੌ, ਪਤਾ ਨਹੀਂ ਤਿੰਨ ਸੌ ਇੰਨੀ ਕਾ। ਆਪਾਂ ਇੰਨਾ ਕੁ ਉੱਚਾ ਜਾਣਾ ਹੁਣ ਤੇ ਇੱਧਰੋਂ ਆਪਾਂ ਨੀਵੇਂ ਹੋਈ ਜਾਂਦੇ ਹਾਂ ਸਵੇਰ ਦੇ ਅੱਜ। ਲੇਹ ਤੋਂ ਬਾਅਦ ਫਿਰ ਚੜ੍ਹਾਈ ਪਊਗੀ ਜਦੋਂ ਆਪਾਂ ਨੁਬਰਾ ਜਾਵਾਂਗੇ, ਉਦੋਂ ਆਪਾਂ ਨੂੰ ਇੱਕ ਪਹਾੜੀ ਚੋਟੀ ਪਾਰ ਕਰਨੀ ਪੈਣੀ ਆ। ਬਾਸਗੋ ਪਹੁੰਚ ਕੇ ਆਪਾਂ ਫੇਰ ਪਹੁੰਚ ਗਏ ਆ ਬਾਈ ਸਰ੍ਹੋਂ ਤੇ ਜੌਂ ਦੇ ਖੇਤਾਂ ਦੇ ਵਿੱਚ। ਸਰ੍ਹੋਂ ਥੋੜ੍ਹੀ ਆ ਪਰ ਜੌਂ ਬਹੁਤ ਬੀਜੇ ਹੋਏ ਆ ਇਹਨਾਂ ਨੇ। ਇਹ ਲੇਹ ਸ਼ਹਿਰ ਦੇ ਨਾਲ ਲੱਗਦੇ ਪਿੰਡ ਆ ਜਿਹੜੇ ਪੈਂਤੀ ਚਾਲੀ ਕਿਲੋਮੀਟਰ ਵਾਟ ਦੇ ਘੇਰੇ 'ਚ ਆ। ਕੋਈ ਵੀ ਦੇ ਦੋ, ਕੋਈ ਬਾਤ ਨਹੀਂ ਜੀ, चलेगा जी, भी चलेगा।
यही चलेगा। वरना पंजाब नहीं डुलते हॉस्पिटल, देखो ना इतना दम रखता है।
<laughs> शुक्रिया आपका। जूले <laughs> धन्यवाद जी, बहुत बहुत thank you.
जुले जुले। Punjab की किस जगह से आ रहे हैं?
मैं हूँ जी, मेरा गांव kuraiwala है, डिस्ट्रिक्ट श्री मुक्तसर साहिब और बड़ी सिटी बठिंडा है, बठिंडा के पास मेरा घर है। हाँ जी हाँ जी हाँ, आज मैं जा रहा हूँ वहाँ गुरुद्वारा पत्थर साहिब तक, हाँ वहाँ रुकेंगे आज।
जी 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 बढ़िया बढ़िया। पत्थर सब, हाँ ठीक है।
आपका धन्यवाद जी ये देने के लिए, शुक्रिया। हाँ जी। ਬਾਬਾ ਜੀ ਕਹਿੰਦੇ ਠੰਡਾ ਠੰਡਾ ਪੀ, ਤੁਰ ਕੇ ਆਇਆ ਤੂੰ। ਚੰਗੇ ਲੋਕ ਦੁਨੀਆ ਦੇ ਹਰੇਕ ਕੋਨੇ 'ਚ ਮਿਲ ਜਾਂਦੇ ਸਾਨੂੰ। ਹੁਣ ਤੱਕ ਆਪਾਂ ਖੁਰਮਾਨੀਆਂ ਦੇ ਬਾਗ ਦੇ ਵਿੱਚ ਬਹੁਤ ਸਫ਼ਰ ਕੀਤਾ, ਵੱਖ-ਵੱਖ ਤਰ੍ਹਾਂ ਦੀ ਖੁਰਮਾਨੀ ਦੇਖੀ ਆ। ਇੱਥੇ ਮੈਨੂੰ ਇੱਕ ਖੁਰਮਾਨੀ ਦੀ ਨਵੀਂ ਕੁਆਲਿਟੀ ਦਿਸੀ ਆ। ਇਹਦਾ ਰੰਗ ਜਮਾਂ ਲਾਲ ਆ ਤੇ ਸਾਈਜ਼ ਦੇ ਪੱਖੋਂ ਇਹ ਬਹੁਤ ਛੋਟੀ ਆ, ਖਾਣ ਦੇ ਵਿੱਚ ਇਹ ਬਹੁਤ ਜ਼ਿਆਦਾ ਮਿੱਠੀ ਆ। ਤਾਂ ਆਹ ਖੁਰਮਾਨੀ ਆ ਜਮਾਂ ਲਾਲ ਰੰਗ ਦੀ ਆ, ਇਹ ਅਲੱਗ ਕੁਆਲਿਟੀ ਆ। ਇੱਕ ਖੁਰਮਾਨੀ ਇਹ ਵਾਲੀ ਆ, ਇਹ ਹੋਰ ਕੁਆਲਿਟੀ ਆ।
ਇੱਥੇ ਇਹ ਦੋ ਤਰ੍ਹਾਂ ਦੀ ਖੁਰਮਾਨੀ ਲੱਗੀ ਹੋਈ ਹੈ। ਆਪਾਂ ਬਾਸਕੋ ਹੀ ਫਿਰਦੇ ਹਾਂ ਹਜੇ ਤੱਕ। leh ladakh ਪਹਾੜਾਂ ਦੀ ਵਿਲੱਖਣਤਾ, ਜਾਂ ਕਹਿ ਦਈਏ ਆਪਾਂ ਵੀ ਪਹਾੜਾਂ ਦਾ ਰਾਜਾ ladakh। ਖੂਬਸੂਰਤ ਪਹਾੜ ਨੇ ladakh ਦੇ ਵਿੱਚ। ਆਹ ਇੱਥੇ ਅਲੱਗ ਹੀ ਤਰ੍ਹਾਂ ਦੇ ਪਹਾੜ ਨੇ। ਇਹ ਇੱਕ ਹੀ ਪਹਾੜ ਇਹੋ ਜਿਹਾ, ਗਾਂਹ ਫੇਰ ਮਿੱਟੀ ਗਿਰੂ ਜਿਹਾ ਹੈਗਾ, ਪਰ ਇਹੀ ਇਹਦੀ ਵਿਲੱਖਣਤਾ। ਜਿਵੇਂ ਹੱਥਾਂ ਨਾਲ ਥੱਪ ਕੇ ਬਣਾਇਆ ਹੁੰਦਾ ਇਹੋ ਜਿਹਾ ਪਹਾੜ ਆ। ਸਮਾਂ ਹੋ ਗਿਆ ਪੌਣੇ ਚਾਰ ਦਾ ਤੇ ਆਪਾਂ ਹਜੇ ਤੱਕ ਮੈਨੂੰ ਲੱਗਦਾ ਵੀ ਬਾਰਾਂ ਤੇਰਾਂ ਕਿਲੋਮੀਟਰ ਵੜ ਜਾਵਾਂਗੇ, ਫੇਰ ਕਿਤੇ ਜਾ ਕੇ ਆਪਾਂ ਗੁਰਦੁਆਰਾ ਸਾਹਿਬ ਪਹੁੰਚਾਂਗੇ। ਨਿੰਮੂ ਪਹੁੰਚਾਂਗੇ ਪਹਿਲਾਂ ਆਪਾਂ, ਫਿਰ ਉੱਥੇ ਜੰਸਕਾਰ ਦਾ ਤੇ ਸਿੰਧ ਦਰਿਆ ਦਾ ਇੱਕ ਸੰਗਮ ਪੁਆਇੰਟ ਆ, ਉਹ ਦੇਖਾਂਗੇ। ਤਾਂ ਫਿਰ ਉਸ ਤੋਂ ਬਾਅਦ ਦੋ ਰਸਤੇ ਨੇ, ਇੱਕ ਮਾਊਂਟ ਉੱਧਰ ਜਾਣਾ ਜਿਹੜੀ ਉਹ ਚੁੰਬਕੀ ਸੜਕ ਆ, ਤੇ ਇੱਕ ਪਗਡੰਡੀ ਹੈਗੀ ਆ ਗੁਰਦੁਆਰਾ ਸਾਹਿਬ ਜਾਣ ਵਾਸਤੇ। ਉੱਥੇ ਜਾ ਕੇ ਦੇਖਦੇ ਹਾਂ ਕਿਹੋ ਜਿਹਾ ਰਾਹ। ਅੱਜ ਮੈਂ ਆਸੇ-ਪਾਸੇ ਦੇ ਸ਼ਾਟ ਬਹੁਤ ਘੱਟ ਲਏ ਆ, ਉਹਦਾ ਕਾਰਨ ਇਹੀ ਆ ਕਿ ਇੱਥੇ ਫੌਜ ਬਹੁਤ ਬੈਠੀ ਆ। ਉਹ ਜਿੱਥੇ ਫੌਜ ਬੈਠੀ ਆ ਉੱਥੇ ਵੀਡੀਓ ਆਪਾਂ ਬਣਾ ਨਹੀਂ ਸਕਦੇ ਹੈਗੇ ਤੇ ਬਣਾਉਣੀ ਚਾਹੀਦੀ ਵੀ ਨਹੀਂ, ਤਾਂ ਕਰਕੇ ਰਾਹ 'ਚ ਮੈਂ ਘੱਟ ਹੀ ਆਸੇ-ਪਾਸੇ ਵਾਲਾ ਮਾਹੌਲ ਜਿਹਾ ਦਿਖਾਇਆ ਵੀਡੀਓ ਦੇ ਵਿੱਚ। ਬਾਸਗੋ ਤੋਂ ਬਾਅਦ ਆਪਾਂ ਪਹੁੰਚ ਗਏ ਨਿੰਮੂ। ਨਿੰਮੂ ਹੈ ਜੀ ਦਸ ਹਜ਼ਾਰ ਤਿੰਨ ਸੌ ਇਕਾਹਠ ਫੁੱਟ। ਇੱਥੋਂ ਨਿੰਮੂ ਸ਼ੁਰੂ ਹੋ ਗਿਆ। ਇਹਦੇ ਮਗਰ ਸਾਰਾ ਫੌਜ ਦਾ ਏਰੀਆ ਹੀ ਆ ਇਹ, ਬਾਰਾਂ ਪੰਦਰਾਂ ਵੀਹ ਕਿਲੋਮੀਟਰ ਬਾਅਦ। ਉੱਧਰ ਆਪਾਂ ਵੀਡੀਓ ਬਣਾਈ ਨਹੀਂ। ਹੁਣ ਕੈਫੇ ਵੀ ਆ ਗਿਆ ਤੇ ਆਪਾਂ ਇੱਥੇ ਕੁਝ ਖਾ ਲਈਏ। Open for all shopping complex, ਇਹਦੇ ਵਿੱਚ ਕੈਫੇ ਵੀ ਆ ਤੇ ਡਿਕੈਥਲਨ ਦਾ ਨਿੱਕਾ ਜਿਹਾ ਸਟੋਰ ਬਣਿਆ ਹੋਇਆ, ਏ ਟੀ ਐਮ। ਸਾਰੀਆਂ ਸਹੂਲਤਾਂ ਇਸ ਨਿੱਕੇ ਜਿਹੇ ਥਾਂ ਦੇ ਵਿੱਚ ਹੈਗੀਆਂ ਬਈ। ਇਹਨਾਂ ਨੇ ਬਈ ਆਪਾਂ ਨੂੰ ਮੋੜਤਾ, ਕਹਿੰਦੇ ਇੱਥੇ ਹੈ ਨਹੀਂ ਖਾਣ ਪੀਣ ਨੂੰ ਕੁਛ ਵੀ, ਬੰਦ ਆ ਸਾਰਾ ਕੁਛ, ਇਕੱਲੀ ਤੁਸੀਂ ਸ਼ਾਪਿੰਗ ਕਰ ਸਕਦੇ ਹੋ। ਡਿਕੈਥਲਨ ਦਾ ਛੋਟਾ ਜਿਹਾ ਸਟੋਰ ਬਣਿਆ ਹੋਇਆ। ਗਾਂਹ ਆਪਾਂ ਨਿੰਮੂ ਮਾਰਕੀਟ 'ਚ ਚੱਲਦੇ ਹਾਂ। ਨਿੰਮੂ ਦੀ ਮਾਰਕੀਟ ਆ ਗਈ, ਉਹ ਸਾਹਮਣੇ ਹੈਗਾ ਕਿਚਨ ਇੱਕ, ਇੱਧਰ ਵੀ ਹੈਗਾ ਰੈਸਟੋਰੈਂਟ, ਇੱਥੇ ਕੁਛ ਖਾਂਦੇ ਹਾਂ। ਹੁਣ ਤਾਂ ਐਂ ਲੱਗੀ ਜਾਂਦਾ ਆਪਾਂ ਲੇਹ ਹੀ ਪਹੁੰਚ ਗਏ। ਇੱਧਰ ਬੈਠਦੇ ਹਾਂ।
ਸਮਾਂ ਹੋ ਗਿਆ ਸਾਢੇ ਪੰਜ ਤੇ ਗੁਰਦੁਆਰਾ ਸਾਹਿਬ ਰਹਿ ਗਿਆ ਸਾਢੇ ਪੰਜ ਕਿਲੋਮੀਟਰ ਬਾਅਦ। ਚੱਲ ਬਈ ਦੇਵ ਸਿੰਘ ਹੌਲੀ ਹੌਲੀ ਨਿੰਮੂ ਪਹੁੰਚ ਗਏ ਆਪਾਂ। ਜੇ ਤਾਂ ਆਪਾਂ ਜਾਂਦੇ ਹਾਂ ਹਾਈਵੇ ਤਾਂ ਗੁਰਦੁਆਰਾ ਸਾਹਿਬ ਹੈਗਾ ਇੱਥੋਂ ਦਸ ਗਿਆਰਾਂ ਕਿਲੋਮੀਟਰ ਬਾਅਦ, ਪਰ ਇੱਕ ਆਹ ਰਸਤਾ ਜਾਂਦਾ ਸ਼ਾਰਟਕਟ, ਇੱਧਰ ਦੀ ਸਾਢੇ ਤਿੰਨ ਕਿਲੋਮੀਟਰ ਵਾਟ ਹੀ ਆ। ਆਪਾਂ ਇੱਧਰ ਜਾਵਾਂਗੇ। ਜਿਹੜਾ ਜੰਸਕਰ ਦਰਿਆ ਦਾ ਸੰਗਮ ਹੁੰਦਾ ਉਹ ਸਾਹਮਣੇ ਹੁੰਦਾ ਉੱਧਰਲੇ ਪਾਸੇ, ਉਹ ਸ਼ਾਇਦ ਆਪਾਂ ਸਵੇਰੇ ਦੇਖਣ ਆਵਾਂਗੇ ਕੱਲ੍ਹ ਨੂੰ। ਅੱਜ ਆਪਾਂ ਅਗਰ ਗੁਰਦੁਆਰਾ ਸਾਹਿਬ ਪਹੁੰਚਦੇ ਹਾਂ, ਕਿਉਂਕਿ ਮੈਨੂੰ ਹਜੇ ਤੱਕ ਇਹ ਵੀ ਨਹੀਂ ਪਤਾ ਵੀ ਉੱਥੇ ਰਿਹਾਇਸ਼ ਹੈਗੀ ਆ ਕਿ ਹੈ ਨਹੀਂ ਗੀ। ਤੇ ਸਮਾਂ ਵੀ ਸ਼ਾਮ ਦੇ ਛੇ ਵੱਜ ਚੁੱਕੇ ਆ। ਹਾਂ, ਮੈਂ ਥੋੜ੍ਹਾ ਜਿਹਾ ਗਲਤ ਆ ਗਿਆ ਮੈਨੂੰ ਲੱਗਦਾ। ਅਸਲ 'ਚ ਜਿਹੜਾ ਉੱਪਰ ਉਹ ਰਾਹ ਬਣਿਆ ਹੋਇਆ ਨਾ, ਇਹ ਜਾਂਦਾ ਗੁਰਦੁਆਰਾ ਸਾਹਿਬ ਨੂੰ। ਇੱਥੇ ਚੜ੍ਹਦੇ ਆਪਾਂ ਜਾ ਕੇ। ਆਹ ਸੜਕ ਤਾਂ ਹੋਰ ਪਾਸੇ ਜਾਂਦੀ ਆ। ਲਾਈਟ ਮੋਟਰ ਵਹੀਕਲ ਓਨਲੀ, ਛੋਟੇ ਵਹੀਕਲਾਂ ਦੇ ਲਈ ਸ਼ਾਰਟਕਟ ਰਾਹ। ਦੋ ਕਿਲੋਮੀਟਰ ਹੋਰ ਜਾ ਕੇ ਇਹ ਵੀ ਹਾਈਵੇ ਤੇ ਚੜ੍ਹ ਜੂਗਾ, ਪਰ ਵਾਟ ਦਾ ਬਹੁਤ ਫਰਕ ਪੈ ਜਾਂਦਾ। ਮੇਨ ਰੋਡ ਦੇ ਨਾਲ ਨਾਲ ਆ ਗਏ ਆਪਾਂ ਤੇ ਗੁਰਦੁਆਰਾ ਪੱਥਰ ਸਾਹਿਬ ਰਹਿ ਗਿਆ ਇੱਥੋਂ ਲਗਭਗ ਮੈਨੂੰ ਲੱਗਦਾ ਅੱਧਾ ਪੌਣਾ ਕਿਲੋਮੀਟਰ ਵਾਟ ਹੋਊਗਾ। ਨੋ ਡਰੋਨ ਜ਼ੋਨ। ਗੁਰਦੁਆਰਾ ਸ਼੍ਰੀ ਪੱਥਰ ਸਾਹਿਬ ਇਹ ਲੱਗਿਆ ਹੋਇਆ ਇੱਥੇ ਇਤਿਹਾਸ ਲਿਖ ਕੇ ਬੋਰਡ, ਤੇ ਉਹ ਸਾਹਮਣੇ ਗੁਰਦੁਆਰਾ ਸਾਹਿਬ ਆ। ਪਹੁੰਚ ਗਏ ਆਪਾਂ। ਆਹ ਪਿਆ ਆਪਣਾ bag. Leh highway proudly maintained by Indian Army. Indian Army. ਕਰੋ ਜੀ ਦਰਸ਼ਨ ਗੁਰਦੁਆਰਾ ਪੱਥਰ ਸਾਹਿਬ, ਐਲਟੀਟਿਊਡ ਗਿਆਰਾਂ ਹਜ਼ਾਰ ਪੰਜ ਸੌ ਤੇਤੀ ਫੁੱਟ। ਹੁਣ ਆਪਾਂ ਗੁਰਦੁਆਰਾ ਸਾਹਿਬ ਜਾਵਾਂਗੇ, ਦੇਖਦੇ ਹਾਂ ਇੱਥੇ ਰਹਿਣ ਦਾ ਪ੍ਰਬੰਧ ਹੋਇਆ ਤਾਂ ਠੀਕ ਆ, ਨਹੀਂ ਫਿਰ ਵਾਪਸ ਆਪਾਂ ਨਿੰਮੂ ਹੀ ਪਹੁੰਚ ਜਾਂਗੇ, ਕਿਉਂਕਿ ਗੁਰਦੁਆਰਾ ਸਾਹਿਬ ਫੌਜ ਸੰਭਾਲਦੀ ਆ। ਫਿਰ ਆਪਾਂ ਸਵੇਰੇ ਸਦਿਆਂ ਉੱਠ ਕੇ ਆ ਜਾਂਗੇ। ਇੱਧਰ ਵੀ ਜਾਵਾਂਗੇ ਆਪਾਂ ਕੱਲ੍ਹ ਨੂੰ ਉੱਪਰਲੇ ਪਾਸੇ।
ਇੱਥੋਂ ਲੇਹ ਆਪਣਾ ਇੱਕ ਦਿਨ ਦਾ ਸਫ਼ਰ ਰਹਿ ਗਿਆ, ਪੱਚੀ ਕਿਲੋਮੀਟਰ ਵਾਟ ਆ ਲੇਹ। ਐਸੀ ਪ੍ਰੀਤ ਕਰੋ ਮਨ ਮੇਰੇ, ਓ ਮਨ ਮੇਰੇ, ਐਸੀ ਪ੍ਰੀਤ। ਗੁਰਦੁਆਰਾ ਸ਼੍ਰੀ ਪੱਥਰ ਸਾਹਿਬ, ਇੰਡੀਅਨ ਆਰਮੀ। ਇਧਰਲੇ ਪਾਸੇ ਪਾਰਕਿੰਗ ਬਣੀ ਹੋਈ ਆ ਗੱਡੀਆਂ ਵਾਸਤੇ। ਗੁਰਦੁਆਰਾ ਸਾਹਿਬ ਦੇ ਵਿੱਚ ਜਿੰਨਾ ਜਿੰਨਾ ਬਟਾਲੀਅਨਾਂ ਦਾ ਸਹਿਯੋਗ ਆ, ਸ਼ਾਇਦ ਉਹਨਾਂ ਦੇ ਇੱਥੇ ਲਿਖੇ ਹੋਏ ਨੇ ਸਾਰਿਆਂ ਦੇ ਨਾਮ। ਆ ਗਏ ਵੀਰੇ। ਜੇ ਗੁਰਦੁਆਰਾ ਸਾਹਿਬ ਦੇ ਵਿੱਚ ਟੋਪੀ ਲੈਣ ਦੀ ਇਜਾਜ਼ਤ ਨਹੀਂ ਹੈਗੀ, ਇਸੇ ਲਈ ਪਿੰਡੋਂ ਮੈਂ ਸਪੈਸ਼ਲ ਆਹ ਪਰਨਾ ਗੁਰਦੁਆਰਾ ਸਾਹਿਬ ਲਈ ਲੈ ਕੇ ਆਇਆ ਸੀ। ਮੈਨੂੰ ਪਤਾ ਸੀ ਵੀ ਇੱਥੇ ਬੰਨ੍ਹਣਾ ਪੈਣਾ ਇਹ। ਹੁਣ ਆਪਾਂ ਮੱਥਾ ਟੇਕਦੇ ਹਾਂ, ਗੁਰੂ ਘਰ ਬੈਠਦੇ ਉੱਥੇ ਵੀਹ ਮਿੰਟ ਕੋਈ। ਹਾਂਜੀ।
ਸੇ ਮੁਕਤ ਭਏ ਜਿਨ ਹਰ ਧਿਆਇਆ ਜੀ, ਤਿਨ ਟੂਟੀ ਜਮ ਕੀ ਫਾਸੀ। ਜਿਨ ਨਿਰਭਉ ਜਿਨ ਹਰ ਨਿਰਭਉ ਧਿਆਇਆ ਜੀ, ਤਿਨ ਕਾ ਭਉ ਸਭ ਗਵਾਸੀ। ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰ ਜੀ, ਤੇ ਹਰ ਹਰ ਰੂਪ ਸਮਾਸੀ। ਤੇ ਧੰਨ ਤੇ ਧੰਨ ਜਿਨ ਹਰ ਧਿਆਇਆ ਜੀ, ਜਨ ਨਾਨਕ ਤਿਨ ਬਲ ਜਾਸੀ।
ਇੱਧਰ ਗੁਰਦੁਆਰਾ ਸਾਹਿਬ ਦਾ ਲੰਗਰ ਹਾਲ ਆ, ਤਪਸਥਾਨ ਗੁਰਦੁਆਰਾ ਪੱਥਰ ਸਾਹਿਬ, ਤੇ ਉੱਪਰ ਉੱਥੇ ਤਾਂ ਉਹ ਜਗ੍ਹਾ ਬਣੀ ਹੋਈ ਆ ਜਿੱਥੋਂ ਪੱਥਰ ਰੋੜਿਆ ਗਿਆ ਸੀ। ਇੱਧਰ ਵੀ ਜਾ ਕੇ ਆਪਾਂ ਆਵਾਂਗੇ, ਹੁਣ ਟਾਈਮ ਲੱਭ ਕੇ ਤਾਂ ਹੁਣ ਜਾਵਾਂਗੇ, ਨਹੀਂ ਫਿਰ ਸਵੇਰੇ ਜਾਵਾਂਗੇ। Selfie point, selfie not allowed. ਮੈਂ ਇਸ ਟਾਈਮ ਗੁਰਦੁਆਰਾ ਸ਼੍ਰੀ ਪੱਥਰ ਸਾਹਿਬ ਦੇ ਵਿੱਚ ਆ। ਲੇਹ ਤੋਂ ਵੀਹ ਪੱਚੀ ਕਿਲੋਮੀਟਰ ਬਾਅਦ ਪਹਿਲਾਂ ਆਉਂਦਾ ਗੁਰਦੁਆਰਾ ਸਾਹਿਬ। ਇਹ ਗੁਰਦੁਆਰਾ ਸਾਹਿਬ ਦਾ ਸਾਰਾ ਪ੍ਰਬੰਧ ਫੌਜ ਦੇ ਕੰਟਰੋਲ 'ਚ, ਫੌਜ ਸੰਭਾਲਦੀ ਹੈ ਇੱਥੇ। ਸੋ ਫੌਜ ਦੇ ਕੁਛ ਆਪਣੇ ਰੂਲ, ਕੁਛ ਆਪਣੇ ਨਿਯਮ ਹੁੰਦੇ ਨੇ, ਉਹਦੇ ਅਨੁਸਾਰ ਆਪਾਂ ਅੰਦਰ ਦਰਬਾਰ ਸਾਹਿਬ ਦੀ ਵੀਡੀਓ ਨਹੀਂ ਬਣਾ ਸਕਦੇ, ਤਾਂ ਆਪਾਂ ਨਹੀਂ ਬਣਾਈਗੀ। ਤਾਂ ਅਸੀਂ ਇਹ ਕਰਦੇ ਹਾਂ, ਹੁਣ ਮੈਂ ਗੂਗਲ ਤੋਂ ਕੁਛ ਫੋਟੋਆਂ ਚੱਕ ਕੇ ਗੁਰਦੁਆਰਾ ਸਾਹਿਬ ਦੀਆਂ ਲਾ ਦਿੰਦੇ ਹਾਂ। ਇੱਥੇ ਅੰਦਰ ਉਹ ਪੱਥਰ ਪਿਆ ਜਿਹਦੇ ਨਾਲ ਸਾਰਾ ਇਤਿਹਾਸ ਜੁੜਿਆ ਹੋਇਆ, ਉਹਦੇ ਨਾਮ 'ਤੇ ਪੱਥਰ ਸਾਹਿਬ ਗੁਰਦੁਆਰਾ, ਸ਼੍ਰੀ ਗੁਰੂ ਨਾਨਕ ਦੇਵ ਜੀ ਨਾਲ ਸੰਬੰਧਿਤ ਹੈ ਗੁਰਦੁਆਰਾ। ਸੋ ਹੁਣ ਆਪਾਂ ਅੱਜ ਇੱਥੇ ਰੁਕਾਂਗੇ। ਵੈਸੇ ਸਿਵਲ ਨੂੰ ਇੱਥੇ ਰੁਕਣ ਦੀ ਪਰਮਿਸ਼ਨ ਵੀ ਹੈ ਨਹੀਂ ਗੀ, ਅਤੇ ਇੱਥੇ ਨਾਲ ਆਪਣੇ ਕੁਛ ਪੰਜਾਬੀ ਮੁੰਡੇ ਨੇ ਰਹਿੰਦੇ ਆ, ਉਹ ਨੌਕਰੀ ਕਰਦੇ ਆ ਇੱਥੇ, ਉਹਨਾਂ ਕੋਲ ਜਾਵਾਂਗੇ ਆਪਾਂ, ਉੱਥੇ ਰਵਾਂਗੇ ਅਤੇ ਸਵੇਰੇ ਫਿਰ ਗੁਰਦੁਆਰਾ ਸਾਹਿਬ ਪਹੁੰਚਾਂਗੇ। ਹਿੰਦੂ ਮੰਦਰ, ਬੋਧੀ ਮਨਿਸਟਰੀਆਂ, ਮੁਸਲਮਾਨਾਂ ਦੀਆਂ ਮਸਜਿਦਾਂ, ਸਾਰਿਆਂ ਦੇ ਵਿੱਚ ਹੀ ਇਹ ਰੂਲ ਆ ਕਿ ਆਪਾਂ ਫੋਟੋਗ੍ਰਾਫੀ ਨਹੀਂ ਕਰ ਸਕਦੇ ਗੇ। ਵੈਸੇ ਮੈਂ ਇਸ ਗੱਲ ਦੇ ਨਾਲ ਦਿਲੋਂ ਸਹਿਮਤ ਵੀ ਹਾਂ, ਕਿਉਂਕਿ ਆਪਾਂ ਇੱਥੇ ਸ਼ਰਧਾ ਦੇ ਨਾਲ ਮੱਥਾ ਟੇਕਣ ਲਈ ਆਉਂਦੇ ਹਾਂ, ਜਦੋਂ ਕੈਮਰੇ ਕੱਢ ਲੈਂਦੇ ਹਾਂ ਉਦੋਂ ਸ਼ਰਧਾ ਤਾਂ ਖਤਮ ਹੋ ਜਾਂਦੀ ਆ, ਫੋਟੋਆਂ ਖਿੱਚ ਕੇ ਮੁੜ ਜਾਂਦੇ ਹਾਂ। ਸੋ ਹੁਣ ਮੈਂ ਇੱਥੇ ਮੱਥਾ ਟੇਕਿਆ, ਇੱਥੇ ਮੈਂ ਬੈਠਾ ਦੋ ਘੰਟੇ। ਹੁਣ ਇੱਥੇ ਇੱਕ ਮੁੰਡਾ ਹੈਗਾ, ਉਹ ਇੱਥੇ ਆਹ ਲਾਉਂਦੇ ਨੇ, ਸ਼ਾਇਦ ਸੋਲਰ ਲਾਉਂਦੇ ਨੇ, ਸੋਲਰ ਪੈਨਲ, ਆਪਣੇ ਪੰਜਾਬ ਦੇ ਮੁੰਡੇ ਨੇ। ਅੱਜ ਰਾਤ ਨੂੰ ਆਪਾਂ ਉਹਨਾਂ ਕੋਲੇ ਰੁਕਾਂਗੇ। ਹਾਈ ਅਲਟੀਟਿਊਡ ਕਰਕੇ ਨਾ ਇੱਥੇ ਆਮ ਬੰਦੇ ਨੂੰ ਰੁਕਣ ਦੀ ਪਰਮਿਸ਼ਨ ਨਹੀਂ ਹੈਗੀ।
मैं जा रहे हैं।
Okay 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 okay, thank you.
Kargil जा रहे हैं।
No, Leh by walk.
Leh Walk.
Yes, thank you.
Maybe tomorrow will be.
ਇਹ ਬਾਈ ਕੇਰਲਾ ਤੋਂ ਹੈ, ਹਿੱਚ ਹਾਈਕਿੰਗ ਦੇ ਨਾਲ ਆਇਆ।
ਸਤਿਗੁਰ ਤਾ ਪਾਇਆ ਸਹਿਜ ਸੇਤੀ ਮਨ ਵਜੀਆਂ ਵਾਧਾਈਆਂ। ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ। ਸਭ ਤੋਂ ਤਾ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ। ਕਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਹਰ ਨਾਲੇ, ਹਰ ਨਾਮ ਮਨ ਮੇਰੇ
ਸ਼੍ਰੀ ਗੁਰੂ ਨਾਨਕ ਦੇਵ ਜੀ ਚੌਦਾਂ ਸੌ ਉਣਹੱਤਰ ਪੰਦਰਾਂ ਸੌ ਉਨਤਾਲੀ। ਦੂਜੇ ਗੁਰੂ ਸ਼੍ਰੀ ਗੁਰੂ ਅੰਗਦ ਦੇਵ ਜੀ ਪੰਦਰਾਂ ਸੌ ਚਾਰ ਪੰਦਰਾਂ ਸੌ ਬਵੰਜਾ। ਤੀਜੇ ਗੁਰੂ ਸ਼੍ਰੀ ਗੁਰੂ ਅਮਰਦਾਸ ਜੀ ਚੌਦਾਂ ਸੌ ਉਨਾਸੀ ਪੰਦਰਾਂ ਸੌ ਚੁਹੱਤਰ। ਪੰਜਵੇਂ ਗੁਰੂ ਸ਼੍ਰੀ ਗੁਰੂ ਰਾਮਦਾਸ ਜੀ ਪੰਦਰਾਂ ਸੌ ਚੌਂਤੀ ਤੋਂ ਪੰਦਰਾਂ ਸੌ ਇਕਿਆਸੀ। ਛੇਵੇਂ ਗੁਰੂ ਸ਼੍ਰੀ ਗੁਰੂ ਅਰਜਨ ਦੇਵ ਜੀ ਪੰਦਰਾਂ ਸੌ ਤਰੇਹਠ ਤੋਂ ਸੋਲਾਂ ਸੌ ਛੇ। ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਪੰਦਰਾਂ ਸੌ ਪਚਾਨਵੇਂ ਤੋਂ ਸੋਲਾਂ ਸੌ ਚੁਤਾਲੀ। ਸ਼੍ਰੀ ਗੁਰੂ ਹਰਿ ਰਾਏ ਜੀ ਸੋਲਾਂ ਸੌ ਤੀਹ ਤੋਂ ਸੋਲਾਂ ਸੌ ਇਕਾਹਠ। ਸ਼੍ਰੀ ਗੁਰੂ ਹਰਕ੍ਰਿਸ਼ਨ ਜੀ ਸੋਲਾਂ ਸੌ ਛਪੰਜਾ ਤੋਂ ਸੋਲਾਂ ਸੌ ਚੌਂਹਠ। ਸ਼੍ਰੀ ਗੁਰੂ ਤੇਗ ਬਹਾਦਰ ਜੀ ਸੋਲਾਂ ਸੌ ਇੱਕੀ ਤੋਂ ਸੋਲਾਂ ਸੌ ਪਝੱਤਰ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਸੋਲਾਂ ਸੌ ਛਿਆਹਠ ਤੋਂ ਸਤਾਰਾਂ ਸੌ ਅੱਠ। ਇੱਥੇ ਇੱਕ ਵੇਟਿੰਗ ਰੂਮ ਬਣਿਆ ਹੋਇਆ, ਕੁਰਸੀਆਂ ਲੱਗੀਆਂ ਹੋਈਆਂ ਨੇ ਤੇ ਇੱਥੇ ਦਸ ਗੁਰੂ ਸਾਹਿਬਾਨਾਂ ਦੀਆਂ ਤਸਵੀਰਾਂ ਲੱਗੀਆਂ ਹੋਈਆਂ ਨੇ। ਇਹੀ ਫੋਟੋਆਂ ਦਰਬਾਰ ਸਾਹਿਬ ਦੇ ਅੰਦਰ ਵੀ ਲੱਗੀਆਂ ਹੋਈਆਂ ਨੇ ਇੱਦਾਂ ਦੀਆਂ ਹੀ। ਆਪੇ ਆਪਣਾ ਜੁੱਲੀ ਬਿਸਤਰਾ।
ਸਭ ਤੇਰੀ ਵਡਿਆਈ ਕੋਈ ਨਾਉ ਨ ਜਾਣੈ ਮੇਰਾ ਵਾਹਿਗੁਰੂ। ਕਹੋ ਨਾਨਕ ਸਭ ਤੇਰੀ ਵਡਿਆਈ ਕੋਈ ਨਾਉ ਨ ਜਾਣੈ ਮੇਰਾ ਵਾਹਿਗੁਰੂ।
ਇੱਥੇ ਲਾ ਲਿਆ ਆਪਾਂ ਆਪਣਾ ਟੈਂਟ ਬਾਈ, ਤੇ ਨਾਲ ਹੀ ਹੈਗਾ ਸਾਹਮਣੇ ਗੁਰਦੁਆਰਾ ਸਾਹਿਬ। ਹਵਾ ਬੜੀ ਠੰਡੀ ਵਗੀ ਜਾਂਦੀ ਆ ਤੇ ਬਹੁਤ ਦਿਨਾਂ ਬਾਅਦ ਟੈਂਟ ਖੋਲ੍ਹਿਆ ਅੱਜ, ਨਜ਼ਾਰਾ ਆ ਜਾਊਗਾ। ਉੱਪਰਲਾ ਕੱਪੜਾ ਮੈਂ ਤਾਂ ਕਰਕੇ ਨਹੀਂ ਪਾਇਆ ਕਿਉਂਕਿ ਮੀਂਹ ਇੱਥੇ ਆਉਂਦਾ ਨਹੀਂ ਤੇ ਉਹ ਹਵਾ ਰੋਕ ਲੈਂਦਾ, ਗਰਮੀ ਬਹੁਤ ਹੋ ਜਾਂਦੀ ਉਹਦੇ ਨਾਲ। ਹੁਣ ਆਪਾਂ ਇੱਥੇ ਰਾਤ ਕੱਟਦੇ ਹਾਂ। ਰੋਟੀ ਮੈਂ ਖਾ ਲਈ ਸੀ ਨਿੰਮੂ ਤੋਂ, ਚਾਹ ਪੀ ਲਈ ਗੁਰਦੁਆਰਾ ਸਾਹਿਬ ਤੋਂ। ਇੱਥੇ ਨਾਲ ਇੱਕ ਛੋਟਾ ਜਿਹਾ ਕਰਿਆਨਾ ਸਟੋਰ ਆ, ਉੱਥੋਂ ਪਾਣੀ ਭਰਦੇ ਹਾਂ ਤੇ ਸੌਂਦੇ ਹਾਂ। ਸਵੇਰੇ ਆਪਾਂ ਲੇਹ ਪਹੁੰਚ ਜਾਂਗੇ।